ਮਨਵੀਰ, ਮਨਵੀਰ।
ਲੈ ਆ ਗਈ ਹੈ ਰੱਖੜੀ ਬੰਨਣ।
ਕਿੱਥੇ ਆ ਮੇਰਾ ਵੀਰ?
ਆ ਜਾ, ਆ ਜਾ ਨਿਮਰ। ਸਤਿ ਸ਼੍ਰੀ ਅਕਾਲ ਜੀ। ਆ ਜਾ ਜੀ।
ਚਾਚੀ, ਮਨਵੀਰ ਕਿੱਥੇ ਆ?
ਇੱਥੇ ਹੀ ਹੋਣਾ ਅੰਦਰ, ਮੈਂ ਮਾਰਦੀ ਆ ਆਵਾਜ਼।
ਠੀਕ।
ਮਨਵੀਰ, ਜਾ ਓਏ, ਬਣਾ ਲਾ ਰੱਖੜੀ, ਆ ਗਈ ਹੈ ਪੈਸੇ ਇਕੱਠੇ ਕਰਨ ਉਹ। ਆ ਜਾਂਦੀ ਹੈ ਸਾਡੇ ਮੁੰਡੇ ਦੇ ਰੱਖੜੀ ਬੰਨਣ। ਜੇ ਇਹਦਾ ਆਪਣਾ ਭਰਾ ਹੈ ਨਹੀਂ ਤਾਂ ਅਸੀਂ ਕੀ ਕਰੀਏ? ਜਾ ਆ ਜਾ, ਬਣਾ ਲਾ ਰੱਖੜੀ ਉਹਦੇ ਕੋਲ।
ਹੋ ਕਦੇ ਬੇਗਾਨੇ ਆਪਣਿਆਂ ਦੀ ਥਾਂ ਨਹੀਂ ਲੈ ਸਕਦੇ।
ਚੰਗਾ ਮਨਵੀਰ, ਚੰਗਾ ਚਾਚੀ ਜੀ।
ਆਪਣਾ ਪਿਆਰ ਤਾਂ ਲੈ ਜਾਂਦੀ।
ਪਿਆਰ ਪੈਸਿਆਂ ਦਾ ਨਹੀਂ ਚਾਚੀ, ਰਿਸ਼ਤਿਆਂ ਦਾ ਹੁੰਦਾ ਹੈ। ਤੂੰ ਮੈਨੂੰ ਕਿਉਂ ਛੱਡ ਕੇ ਗਿਆ ਵੀਰੇ? ਤੂੰ ਮੈਨੂੰ ਕਹਿੰਦਾ ਸੀ ਤੇਰੇ ਤੋਂ ਹਰ ਵਾਰ ਰੱਖੜੀ ਬਣਾਉਂਗਾ। ਤੂੰ ਕਿਉਂ ਛੱਡ ਕੇ ਗਿਆ ਵੀਰੇ? ਬੇਗਾਨਾ ਕੋਈ ਨਹੀਂ ਆਪਣਾ ਬਣਦਾ। ਵੀਰੇ, ਵਾਪਸ ਆ ਜਾ। ਆ ਲੈ, ਇੰਨਾ ਹੀ ਆ ਮੇਰੇ ਤੋਂ।
ਦੀਦੀ, ਮੈਂ ਪੈਸੇ ਲੈਣ ਆਇਆ, ਮੈਂ ਆਪਣੀ ਭੈਣ ਨੂੰ ਲੱਭਣ ਆਇਆ।
ਤੇਰੀ ਕਿੱਥੇ ਗਈ ਭੈਣ?
ਭੋਲੀਏ ਜੀ, ਤੂੰ ਤਾਂ ਮੇਰੀ ਭੈਣ ਆ।
ਦੀਦੀ, ਤੁਸੀਂ ਕਿਉਂ ਰੋਂਦੇ ਪਏ ਹੋ?
ਵੀਰੇ, ਮੇਰਾ ਭਰਾ ਮੇਰੇ ਤੋਂ ਰੱਬ ਲੈ ਗਿਆ। ਮੈਨੂੰ ਕਹਿੰਦਾ ਸੀ ਮੈਂ ਤੇਰੇ ਤੋਂ ਹਰ ਵਾਰ ਰੱਖੜੀ ਬਣਾਉਂਗਾ। ਹੁਣ ਮੈਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਦੀਦੀ, ਤੁਸੀਂ ਮੇਰੇ ਰੱਖੜੀ ਬੰਨ੍ਹ ਦਿਓ।
ਰੁਕ ਵੀਰੇ, ਮੈਂ ਲੈ ਕੇ ਆਈ।
ਕਦਮਾਂ ਚੋਂ ਸਾਹ ਮਿਲਦੇ, ਇੱਕੋ ਕੁੱਖ ਦੇ ਜੰਮੇ ਜਾਏ, ਮੁੜ ਨੀ ਭੈਣ ਭਰਾ ਮਿਲਦੇ।
ਦੀਦੀ, ਮੈਂ ਤੇ ਇੰਨੇ ਪੈਸੇ ਰੱਖ ਲਓ ਤੁਸੀਂ। ਦੀਦੀ, ਪਾਣੀ ਪਿਆ ਦਿਓ।
ਪਿਓਨੀ ਆ। ਵੀਰੇ, ਕਿੱਥੇ ਗਿਆ ਵੀਰੇ? ਵੀਰੇ!
ਭੈਣੇ, ਇਹ ਭੈਣੇ।
ਬਲਜੀਤ?
ਹਾਂ ਹਾਂ, ਮੈਂ ਬਲਜੀਤ ਹੀ ਆ। ਇੱਧਰ ਦੇਖ ਗੁਰਦੁਆਰੇ ਵੱਲ। ਤੇਰੇ ਤੋਂ ਰੱਖੜੀ ਬਣਾਉਣ ਆਇਆ ਸੀ, ਤੂੰ ਰੋਂਦੀ ਪਈ ਸੀ ਨਾ। ਭੈਣੇ, ਦੁਨੀਆ ਦੀ ਟੈਨਸ਼ਨ ਨਾ ਲਿਆ ਕਰ, ਮੈਂ ਹਰ ਵੇਲੇ ਤੇਰੇ ਨਾਲ ਆ, ਖੁਸ਼ ਰਿਹਾ ਕਰ।
ਵਾਹਿਗੁਰੂ।
ਕਦਮਾਂ ਚੋਂ ਸਾਹ ਮਿਲਦੇ, ਇੱਕੋ ਕੁੱਖ ਦੇ ਜੰਮੇ ਜਾਏ, ਮੁੜ ਨੀ ਭੈਣ ਭਰਾ ਮਿਲਦੇ।